ਕਿਉਂਕਿ ਅਸੀਂ ਬੜਾ ਸਪਸ਼ਟ ਤੇ ਸਾਦੇ ਜਿਹੇ ਢੰਗ ਦੇ ਵਿੱਚ ਜਦੋਂ ਉਹਨਾਂ ਦੇ ਉੱਪਰ ਹੋਏ ਹਮਲੇ ਨੂੰ ਬਿਆਨ ਕਰਦੇ ਆ ਨਾ, ਤਾਂ ਅਸੀਂ ਕਹਿੰਦੇ ਆ ਕਿ ਭਾਈ ਸਾਹਿਬ ਦਾ ਹੁਕਮ ਸੀ, ਬਾਬਾ ਜੀ ਦਾ ਹੁਕਮ ਸੀ, ਗੋਲੀ ਨਹੀਂ ਚਲਾਉਣੀ। ਗੋਲੀ ਕਿਉਂ ਨਹੀਂ ਚਲਾਉਣੀ ਵੀ? ਉਹ ਤੇ ਜੰਗ ਲੜਦੇ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੋਵੇਗਾ? ਕਦੀ ਇਸ ਕਾਰਨ ਨੂੰ ਲੱਭਣ ਦਾ ਯਤਨ ਕੀਤਾ? ਜਿੰਨਾ ਚਿਰ ਤੁਸੀਂ ਉਸ ਕਾਰਨ ਨੂੰ ਨਹੀਂ ਲੱਭੋਗੇ, ਸੰਤ ਸਿਪਾਹੀ ਦਾ ਰੂਪ ਕਿਵੇਂ ਪੈਦਾ ਹੋਵੇਗਾ? ਉਹ ਕਾਰਨ ਤੇ ਲੱਭਣਾ ਪਵੇਗਾ ਨਾ। ਅਸੀਂ ਬੜਾ ਸਿੱਧਾ ਜਿਹਾ ਕਹਿ ਦਿੰਦੇ ਆ ਕਿ ਬਾਬਾ ਜੀ ਦੇ ਕੋਲ ਹਰੀ ਸਿੰਘ ਨਲੂਏ ਦਾ ਬੇਟਾ ਜਵਾਹਰ ਸਿੰਘ ਨਲੂਆ ਆ ਗਿਆ, ਬਾਬਾ ਜੀ ਦੇ ਕੋਲ ਅਤਰ ਸਿੰਘ ਸੰਧਾਵਾਲੀਆ ਆ ਗਿਆ, ਅਤਰ ਸਿੰਘ ਦਾ ਮੁੰਡਾ ਸ਼ੇਰ ਸਿੰਘ ਸੰਧਾਵਾਲੀਆ ਆ ਗਿਆ, ਪੰਜ ਉਹਦੇ ਜਵਾਈ ਆ ਗਏ, ਅਮਰ ਸਿੰਘ ਖੇਮਕਰਨੀਆਂ ਆ ਗਿਆ, ਚੰਦਾ ਸਿੰਘ ਪੱਟੀ ਵਾਲਾ ਆ ਗਿਆ, ਹਰੀ ਸਿੰਘ ਕੁਜ਼ਾਰੀਆਂ ਵਾਲਾ ਆ ਗਿਆ। ਇਹ ਸਾਰੇ ਆ ਗਏ, ਸਾਰੇ ਯੋਧੇ ਜੰਗਾਂ ਜਿੱਤਣ ਵਾਲੇ, ਤੇ ਆਪ ਬਾਬਾ ਜੀ ਨੇ ਜੰਗਾਂ ਲੜੀਆਂ, ਤੇ ਕਿਉਂ ਕਹਿਤਾ ਗੋਲੀ ਨਹੀਂ ਚਲਾਉਣੀ? ਇਹਦੇ ਕਾਰਨ ਨੂੰ ਸਮਝਣ ਦਾ ਤਾਂ ਯਤਨ ਕਰੀਏ। ਜਦੋਂ ਮੈਂ ਆਰੰਭ 'ਚ ਕਿਹਾ ਸੀ ਨਾ, ਮੈਂ ਇੱਕੋ ਗੱਲ ਕਹੀ ਸੀ, ਮੈਨੂੰ ਇੰਜ ਲੱਗਦਾ ਕਿ ਬਾਬਾ ਜੀ ਦੇ ਜੀਵਨ ਬਾਰੇ ਕੁਝ ਲਿਖਿਆ ਹੀ ਨਹੀਂ ਜੇ ਗਿਆ, ਮੈਨੂੰ ਇੰਜ ਲੱਗਦਾ। ਹੁਣ ਇਹਨਾਂ ਕਾਰਨਾਂ ਨੂੰ ਸਮਝਣ ਦੇ ਵਾਸਤੇ ਸਾਨੂੰ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਾਣਾ ਪੈਣਾ। ਤਾਂ ਹੀ ਮੈਂ ਕਿਹਾ ਸੀ ਕਿ ਮੈਂ ਵਕਤ ਥੋੜਾ ਵੱਧ ਲੈਣਾ, ਮੇਰੀ ਗੱਲ ਲੰਬੀ ਹੋ ਜਾਣੀ, ਪਰ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਜੀ। ਇਹ ਜੰਗ ਹੈ ਇੱਕ, ਜਿੱਥੇ ਅਸੀਂ ਕਹਿ ਰਹੇ ਗੋਲੀ ਨਹੀਂ ਚਲਾਉਣੀ, ਉੱਥੇ ਗੋਲੀ ਵੀ ਚੱਲੀ, ਉੱਥੇ ਤਲਵਾਰਾਂ ਵੀ ਚੱਲੀਆਂ, ਉੱਥੇ ਸ਼ਹਾਦਤਾਂ ਵੀ ਹੋਈਆਂ। ਤੇ ਗੋਲੀ ਨਾ ਚਲਾਉਣ ਦਾ ਹੁਕਮ ਕਿਉਂ ਤੇ ਕਦੋਂ ਤੱਕ ਸੀ, ਉਹਨੂੰ ਸਮਝਣਾ ਪਵੇਗਾ ਕਿ ਦੁਬਾਰਾ ਰਾਜ ਨੂੰ ਬਚਾਉਣ ਦੀ ਕਿੰਨੀ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕੋਸ਼ਿਸ਼ ਤੁਹਾਨੂੰ ਪਤਾ ਕਿੱਥੋਂ ਸਾਹਮਣੇ ਪੈਣੀ ਹੈ? ਜਦੋਂ ਇਹਨਾਂ ਦੇ ਕੋਲ ਸੇਵਾ ਕਰਨ ਵਾਲੇ ਤੇ ਗੁਰਮਤਿ ਜੀਵਨ ਜਾਚ ਨੂੰ ਧਾਰਨ ਕਰਨ ਵਾਲੇ ਬਾਬਾ ਮਹਾਰਾਜ ਸਿੰਘ ਜੀ ਫੜੇ ਜਾਂਦੇ ਨੇ ਨਾ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਸਿੰਗਾਪੁਰ ਭੇਜਿਆ ਜਾਂਦਾ ਹੈ, ਤੇ ਜਦੋਂ ਉਹਨਾਂ ਨੂੰ ਸਮੁੰਦਰੀ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ ਹੈ ਨਾ, ਤੇ ਉਸ ਵੇਲੇ ਜਿਹੜਾ ਵਾਇਸਰਾਏ ਅੰਗਰੇਜ਼ਾਂ ਦਾ, ਜਹਾਜ਼ ਦੇ ਕੈਪਟਨ ਨੂੰ ਪਤਾ ਕੀ ਕਹਿੰਦਾ ਹੈ? ਮੈਂ ਉਹਨਾਂ ਤੇ ਕਾਫੀ ਖੋਜ ਕੀਤੀ, ਮੈਨੂੰ ਸਿੰਗਾਪੁਰ ਵੀ 4 ਵਾਰੀ ਜਾਣਾ ਪਿਆ। ਮੈਂ ਸਾਰੇ ਦਸਤਾਵੇਜ਼ ਇੰਗਲੈਂਡ ਦੀ ਲਾਇਬ੍ਰੇਰੀ ਦੇ ਵਿੱਚ ਹੀ ਵੇਖੇ, ਉਹਨਾਂ ਦੀ ਅਵਸਥਾ ਨੂੰ ਵੇਖਣ ਦਾ ਮੌਕਾ ਮਿਲਿਆ, ਤੇ ਮੈਂ ਹੈਰਾਨ ਹੈ ਕਿ ਕਿਵੇਂ ਦੀ ਯੁੱਧ ਨੀਤੀ ਤੇ ਗੁਰਿੱਲਾ ਜੰਗ ਦਾ ਮਾਹਰ ਜਰਨੈਲ। ਅੰਗਰੇਜ਼ਾਂ ਦਾ ਵਾਇਸਰਾਏ ਜਹਾਜ਼ ਦੇ ਕੈਪਟਨ ਨੂੰ ਕਹਿ ਰਿਹਾ, ਕਹਿੰਦਾ ਅੱਖਾਂ ਬੰਨ੍ਹ ਦਿੱਤੀਆਂ ਨੇ ਬਾਬਾ ਮਹਾਰਾਜ ਸਿੰਘ ਦੀਆਂ, ਪੈਰਾਂ ਨੂੰ ਬੇੜੀਆਂ ਪਾ ਦਿੱਤੀਆਂ ਨੇ, ਹੱਥਾਂ ਨੂੰ ਹੱਥ ਕੜੀਆਂ ਲਾ ਦਿੱਤੀਆਂ ਨੇ, ਪਰ ਇਹਦੇ ਬਾਵਜੂਦ ਇਹਦੀਆਂ ਅੱਖਾਂ ਉਦੋਂ ਖੋਲ੍ਹੀਂ ਜਦੋਂ ਜਹਾਜ਼ ਸਮੁੰਦਰ ਦੇ ਅੱਧ ਵਿੱਚ ਜਾ ਚੁੱਕਾ ਹੋਵੇ।
ਜਦੋਂ ਹਿੰਦੁਸਤਾਨ ਤੋਂ ਸਿੰਗਾਪੁਰ ਭੇਜਣਾ ਸੀ। ਹੁਣ ਤੁਸੀਂ ਵੇਖ ਲਓ ਕਿ ਕਿਵੇਂ ਦਾ ਦਿਮਾਗ ਹੋਵੇਗਾ, ਕਿਵੇਂ ਦੀ ਸ਼ਖਸੀਅਤ ਹੋਵੇਗੀ ਤੇ ਬਾਬਾ ਵੀਰ ਸਿੰਘ ਨੇ ਤਿਆਰ ਕਿਵੇਂ ਕੀਤਾ ਹੋਵੇਗਾ। ਇਹ ਕੇਵਲ ਸੰਤ ਵਾਲੀ ਥੋੜਾ ਗੱਲ ਹੈ। ਇੱਕ ਉਸ ਯੋਧੇ ਨੂੰ ਤਿਆਰ ਕਰਨਾ ਜਿਹਦੇ ਤੋਂ ਸਰਕਾਰ ਡਰ ਰਹੀ ਹੈ, ਉਸ ਯੋਧੇ ਨੂੰ ਤਿਆਰ ਕਰਨਾ ਜਿਸ ਯੋਧੇ ਦੇ ਉੱਪਰ ਦੋਸ਼ ਪਤਾ ਕੀ ਹੈ? ਸੁਣਿਆ ਜੀ ਕਦੀ ਦੋਸ਼ ਕੀ ਸੀ ਬਾਬਾ ਮਹਾਰਾਜ ਸਿੰਘ ਦੇ ਉੱਪਰ? ਦੱਸਿਆ ਗਿਆ? ਇੱਕ ਬਹੁਤ ਵੱਡਾ ਅੰਗਰੇਜ਼ਾਂ ਦਾ ਦਸਤਾਵੇਜ਼ ਹੈ ਪ੍ਰੇਮਾ ਕਨਸਪੀਰੇਸੀ ਕੇਸ। ਉਹ ਕੇਸ ਪਤਾ ਕੀ ਸੀ? ਬਾਬਾ ਜੀ ਨੇ ਪਿੰਡਾਂ ਪਿੰਡਾਂ 'ਚ ਘੁੰਮ ਕੇ, ਤੁਸੀਂ ਬਹੁਤ ਸਾਰੇ ਗੁਰਦੁਆਰੇ ਬਾਬਾ ਵੀਰ ਸਿੰਘ ਦੇ ਵੇਖਦੇ ਹੋ ਨਾ, ਇਹ ਬਾਬਾ ਵੀਰ ਸਿੰਘ ਦੇ ਜੀਵਨ ਕਾਲ 'ਚ ਨਹੀਂ ਬਣੇ, ਇਹ ਬਾਬਾ ਮਹਾਰਾਜ ਸਿੰਘ ਦੇ ਸਮੇਂ ਬਣੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਘੁੰਮ ਕੇ ਇੱਕ ਨਕਸ਼ੇ ਦੇ ਆਧਾਰ ਦੇ ਉੱਪਰ ਧਰਮ ਸਥਾਨ ਤੇ ਪਿੰਡਾਂ ਦੇ ਵਿੱਚ ਆਪਣੇ ਅੱਡੇ ਕਾਇਮ ਕੀਤੇ ਤੇ ਗੋਲਾ ਬਰੂਦ ਇਕੱਠਾ ਕੀਤਾ। ਪਹਿਲੀ ਗੱਲ। ਦੂਜੀ ਗੱਲ, ਬਟਾਲੇ ਤੋਂ, ਪਠਾਨਕੋਟ ਤੋਂ ਅਗਲੇ ਪਾਸੇ ਜਾ ਕੇ ਜੰਮੂ ਦੇ ਕੋਲ ਇੱਕ ਪਹਾੜੀ ਦੇ ਵਿੱਚ ਇੱਕ ਸੁਰੱਖਿਅਤ ਜਗ੍ਹਾ ਤਿਆਰ ਕੀਤੀ। ਦੂਜੀ ਗੱਲ। ਤੀਸਰੀ ਗੱਲ, ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਨੂੰ, ਮੁੱਖ ਗ੍ਰੰਥੀ ਨੂੰ ਇਸ ਸਾਜ਼ਿਸ਼ 'ਚ ਸ਼ਾਮਲ ਕੀਤਾ। ਤੀਜੀ ਗੱਲ। ਚੌਥੀ ਗੱਲ, ਲਾਹੌਰ ਦਾ ਇੱਕ ਬੰਦਾ ਪ੍ਰੇਮ ਸਿੰਘ, ਜਿਹਦਾ ਕਿਲ੍ਹੇ 'ਚ ਆਉਣ ਜਾਣ ਸੀ, ਜਿਹਦੇ ਕੋਲ ਕਿਲ੍ਹੇ ਦੀਆਂ ਚਾਬੀਆਂ ਵੀ ਹੁੰਦੀਆਂ ਸੀ, ਉਹਨੂੰ ਸ਼ਾਮਲ ਕੀਤਾ। ਸਾਜ਼ਿਸ਼ ਕੀ ਸੀ? ਕਿ ਲਾਹੌਰ ਕਿਲ੍ਹੇ ਤੱਕ ਪਹੁੰਚਿਆ ਜਾਵੇਗਾ, ਲਾਹੌਰ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਕੇ ਹੈਨਰੀ ਲਾਰੈਂਸ ਨੂੰ ਮਾਰਿਆ ਜਾਵੇਗਾ, ਮਹਾਰਾਜਾ ਦਲੀਪ ਸਿੰਘ ਨੂੰ ਅਗਵਾ ਕੀਤਾ ਜਾਵੇਗਾ, ਜਿੰਦਾ ਮਹਾਰਾਣੀ ਨੂੰ ਨਾਲ ਲਿਆ ਜਾਵੇਗਾ ਤੇ ਦੋਵਾਂ ਨੂੰ ਲਿਆ ਕੇ ਜੰਮੂ ਦੇ ਸੁਰੱਖਿਅਤ ਸਥਾਨ ਤੇ ਰੱਖ ਕੇ ਪਿੰਡਾਂ 'ਚ ਰੱਖੇ ਗੋਲੇ ਬਰੂਦ ਦੇ ਨਾਲ ਬਗਾਵਤ ਦਾ ਐਲਾਨ ਕਰਕੇ ਦੁਬਾਰਾ ਰਣਜੀਤ ਸਿੰਘ ਦਾ ਰਾਜ ਕਾਇਮ ਕਰਾਂਗੇ। ਇਹ ਦੋਸ਼ ਹੈ ਉਹਨਾਂ ਤੇ। ਇਹ ਤਿਆਰੀ ਕੀਤੀ ਬਾਬਾ ਵੀਰ ਸਿੰਘ ਹੋਣਾਂ ਨੇ। ਇਕੱਲੇ ਸ਼ਖਸੀਅਤ ਦੇ ਵੱਲੋਂ ਇੱਕ ਦੁਨੀਆ ਦੀ ਉਸ ਹਕੂਮਤ ਦੇ ਖਿਲਾਫ ਜਿਹਦੇ ਰਾਜ 'ਚ ਕਹਿੰਦੇ ਸੂਰਜ ਨਹੀਂ ਸੀ ਡੁੱਬਦਾ, ਉਸ ਰਾਜ ਦੇ ਖਿਲਾਫ ਬਗਾਵਤ ਕਰਨ ਵਾਲਾ ਇੱਕ ਸੂਰਮਾ ਪੈਦਾ ਕਰਨਾ। ਖੈਰ, ਉਹਨਾਂ ਤੇ ਬਾਅਦ ਦੇ ਵਿੱਚ ਆਉਂਦੇ ਆ, ਇਸ ਗੱਲ ਨੂੰ ਜਾਰੀ ਰੱਖੀਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਿਆ। ਉਹਦੇ ਇਲਾਜ ਦੇ ਵਾਸਤੇ ਇੱਕ ਅੰਗਰੇਜ਼ ਡਾਕਟਰ ਆਉਂਦਾ ਹੈ। ਉਸ ਅੰਗਰੇਜ਼ ਡਾਕਟਰ ਦਾ ਨਾਮ ਹੈ ਡਾਕਟਰ ਲਾਰੈਂਸ ਜੌਨ ਹੌਗਨਬਰਗਰ। ਅੰਗਰੇਜ਼ ਡਾਕਟਰ ਹੈ। ਅੰਗਰੇਜ਼ ਡਾਕਟਰ ਜਿਹੜਾ ਆਉਂਦਾ, ਉਹ ਹੈ ਕੌਣ? ਤੁਹਾਡੇ ਚੋਂ ਕੋਈ ਹੋਮੋਪੈਥੀ ਦੀ ਦਵਾਈ ਖਾਂਦਾ ਜੀ? ਹੋਮੋਪੈਥਿਕ ਦਵਾਈ ਕੋਈ ਖਾਂਦੇ ਹੋ? ਜਿਹੜੇ ਡਾਕਟਰ ਨੇ ਹੋਮੋਪੈਥਿਕ ਦਵਾਈਆਂ ਦੀ ਕਾਢ ਕੱਢੀ, ਉਹਦਾ ਨਾਮ ਸੀ ਡਾਕਟਰ ਹੈਨੀਮਨ। ਤੇ ਡਾਕਟਰ ਹੈਨੀਮਨ ਉਸ ਪਰਿਵਾਰ ਦਾ ਡਾਕਟਰ ਸੀ ਜਿਸ ਪਰਿਵਾਰ ਦੀ ਈਸਟ ਇੰਡੀਆ ਕੰਪਨੀ ਸੀ, ਜਿਨਨੇ ਹਿੰਦੁਸਤਾਨ ਤੇ ਰਾਜ ਕੀਤਾ। ਸੋ ਉਸ ਪਰਿਵਾਰ ਦੇ ਡਾਕਟਰ ਦਾ ਚੇਲਾ ਰਣਜੀਤ ਸਿੰਘ ਦੇ ਕੋਲ ਸਾਜ਼ਿਸ਼ ਦੇ ਨਾਲ ਭੇਜਿਆ ਗਿਆ, ਜਿਹੜਾ ਰਣਜੀਤ ਸਿੰਘ ਨੂੰ ਦਵਾਈ ਦੇ ਵਿੱਚ ਮਿਊਰੇਟ ਤੇ ਆਰਸੈਨਿਕ ਐਸੀਟੇਟ, ਜਿਹਨੂੰ ਤੁਸੀਂ ਸੰਖੀਆ ਤੇ ਮਾਰਿਆ ਹੋਇਆ ਪਾਰਾ ਕਹਿੰਦੇ ਜੇ, ਉਹ ਦਿੰਦਾ ਹੈ।
ਰਣਜੀਤ ਸਿੰਘ ਤੇ ਨਪੋਲੀਅਨ ਬੋਨਾਪਾਰਟ, ਇਹ ਆਪਣੀ ਮੌਤ ਤੇ ਨਹੀਂ ਮਰੇ, ਮਾਰੇ ਗਏ ਨੇ ਜ਼ਹਿਰ ਦੇ ਕੇ। ਬਿਮਾਰ ਜ਼ਰੂਰ ਹੋਏ ਤੇ ਜਦੋਂ ਮਾਂ ਹੀ ਜ਼ਹਿਰ ਦੇਵੇ ਤੇ ਪੁੱਤ ਨੂੰ ਕਿਹਨੇ ਬਚਾਉਣਾ? ਜਦੋਂ ਡਾਕਟਰ ਦਵਾਈ ਦੇ ਰਾਹੀਂ ਜ਼ਹਿਰ ਦੇ ਰਿਹਾ ਤੇ ਜਿਹੜੀਆਂ ਉਹਦੀਆਂ ਉੱਥੇ ਗੋਲੀਆਂ ਨੇ, ਜਿਹੜੀਆਂ ਦਾਸੀਆਂ ਨੇ, ਉਹ ਹੱਥੀਂ ਦਵਾਈ ਦੇ ਰਹੀਆਂ ਨੇ ਤੇ ਦਵਾਈ ਦੇ ਵਿੱਚ ਨਾਲ ਜ਼ਹਿਰ ਹੈ। ਰਣਜੀਤ ਸਿੰਘ ਦੀ ਹੌਲੀ ਹੌਲੀ ਮੌਤ ਹੋਈ। ਹੁਣ ਅਗਲਾ ਸਵਾਲ ਫਿਰ ਸਿੱਖਾਂ ਤੇ ਸੁੱਟਿਆ ਜਾਂਦਾ ਹੈ, ਜੇ ਰਣਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀ, ਉਹਦੇ ਸੰਸਕਾਰ ਦੇ ਸਮੇਂ 11 ਰਾਣੀਆਂ ਸਤੀ ਕਿਉਂ ਹੋਈਆਂ? ਕੀਤਾ ਜਾਂਦਾ ਸਾਡੇ ਤੇ ਸਵਾਲ ਨਾ, 11 ਰਾਣੀਆਂ ਸਤੀ ਹੋਈਆਂ। ਹੁਣ ਇੱਕ ਸਵਾਲ, ਕਦੀ ਮੈਂ ਆਰੰਭ ਚ ਕਿਹਾ ਸੀ ਹਰ ਗੱਲ ਨੂੰ ਸੋਚਣ ਦਾ ਯਤਨ ਕਰੋ, ਕਦੀ ਸੋਚਿਆ ਮਹਿਤਾਬ ਕੌਰ ਸਤੀ ਨਾ ਹੋਈ, ਚੰਦ ਕੌਰ ਸਤੀ ਨਾ ਹੋਈ, ਦਇਆ ਕੌਰ ਸਤੀ ਨਾ ਹੋਈ, ਜਿੰਦਾ ਸਤੀ ਨਾ ਹੋਈ, ਜਿਨ੍ਹਾਂ ਨੇ ਰਣਜੀਤ ਸਿੰਘ ਦੇ ਪੁੱਤ ਜੰਮੇ ਆ ਉਹ ਤੇ ਕੋਈ ਨਾਲ ਸਤੀ ਨਾ ਹੋਈ, ਤੇ ਜਿਹੜੀਆਂ ਡੋਗਰਿਆਂ ਨੇ ਲਿਆ ਕੇ ਦਰਬਾਰ 'ਚ ਰੱਖੀਆਂ ਸੀ ਉਹਨਾਂ ਨੂੰ ਬਹੁਤਾ ਪਿਆਰ ਸੀ ਰਣਜੀਤ ਸਿੰਘ ਦੇ ਨਾਲ, ਉਹ ਕਿਉਂ ਸਤੀ ਹੋਈਆਂ? ਲਤੀਫ ਨੂੰ ਪੜੋ, ਹਿਸਟਰੀ ਆਫ ਪੰਜਾਬ ਉਰਦੂ ਦੇ ਵਿੱਚ, ਉਹਦਾ ਆਖਰੀ ਚੈਪਟਰ ਰਣਜੀਤ ਸਿੰਘ ਦੇ ਬਾਰੇ ਕਹਿੰਦਾ, ਜਦੋਂ ਰਣਜੀਤ ਸਿੰਘ ਨੂੰ ਚਿਖਾ ਦੇ ਉੱਪਰ ਰੱਖਣ ਲਈ ਲਿਜਾਇਆ ਜਾ ਰਿਹਾ ਸੀ ਤੇ ਜਿਹੜੀਆਂ ਗੋਲੀਆਂ ਨੇ ਸਤੀ ਹੋਣੀਆਂ ਸੀ ਉਹਨਾਂ ਦੇ ਸਾਹਮਣੇ ਦੋ ਦੋ ਸਿਪਾਹੀ ਸ਼ੀਸ਼ਾ ਫੜ ਕੇ ਤੁਰ ਰਹੇ ਸੀ। ਕਿਉਂ ਜੀ? ਉਹਦੇ ਸਾਹਮਣੇ ਸ਼ੀਸ਼ਾ ਲੈ ਕੇ ਕਿਉਂ ਤੁਰ ਰਹੇ ਸੀ? ਕਿਸੇ ਨੇ ਪੁੱਛਿਆ ਵੀ ਕਿਉਂ ਤੁਰ ਰਹੇ ਨੇ? ਇਸ ਕਰਕੇ ਕਿ ਇਹਨਾਂ ਦੀ ਅੱਖ 'ਚੋਂ ਅੱਥਰੂ ਨਹੀਂ ਡਿੱਗਣਾ ਚਾਹੀਦਾ, ਇਹ ਮਰਜ਼ੀ ਨਾਲ ਚਿਖਾ ਦੇ ਉੱਪਰ ਸਤੀ ਹੋਣ, ਸ਼ਹੀਦ ਹੋਣ ਜਾ ਰਹੀਆਂ ਨੇ। ਨਹੀਂ, ਇਹ ਉਹ 11 ਗੋਲੀਆਂ ਸੀ ਜਿਨ੍ਹਾਂ ਦੇ ਰਾਹੀਂ ਡੋਗਰਿਆਂ ਨੇ ਤੇ ਉਸ ਡਾਕਟਰ ਨੇ ਰਣਜੀਤ ਸਿੰਘ ਨੂੰ ਜ਼ਹਿਰ ਦਿੱਤਾ ਤੇ ਉਹਨਾਂ ਨੂੰ ਨਾਲ ਸਤੀ ਕਰਕੇ ਸਬੂਤ ਖਤਮ ਕਰਨੇ ਸੀ। ਸ਼ੀਸ਼ੇ ਇਸ ਕਰਕੇ ਅੱਗੇ ਸੀ ਕਿ ਕਿਤੇ ਅੱਖ ਦਾ ਇਸ਼ਾਰਾ ਕਿਸੇ ਸਿੱਖ ਜਰਨੈਲ ਨੂੰ ਜਾਂ ਸਿਪਾਹੀ ਨੂੰ ਨਾ ਕਰ ਦੇਣ ਕਿ ਗੱਲ ਕੁਝ ਗਲਤ ਹੋ ਰਹੀ। ਸ਼ੀਸ਼ੇ ਇਸ ਕਰਕੇ ਅੱਗੇ ਸੀ। ਸੋ ਜਿਸ ਤਰ੍ਹਾਂ ਸਾਜ਼ਿਸ਼ਾਂ ਦੇ ਨਾਲ ਰਾਜ ਗਿਆ ਉਹਨੂੰ ਸਮਝਣ ਦਾ ਯਤਨ ਤਾਂ ਕਰੀਏ, ਕਿਉਂਕਿ ਇਹਨਾਂ ਦੀ ਸ਼ਖਸੀਅਤ ਨੂੰ ਸਮਝਣਾ, ਇਹਨਾਂ ਨੇ ਇਸ ਰਾਜ ਨੂੰ ਬਚਾਉਣ ਦਾ ਯਤਨ ਕੀਤਾ ਔਰ ਬੜਾ ਵੱਡਾ ਯਤਨ। ਰਣਜੀਤ ਸਿੰਘ ਅਕਾਲ ਚਲਾਣਾ ਕਰ ਗਿਆ, ਖੜਕ ਸਿੰਘ ਨੂੰ ਰਾਜ ਤਿਲਕ ਦੇ ਦਿੱਤਾ ਗਿਆ। ਇਸੇ ਤਰ੍ਹਾਂ ਖੜਕ ਸਿੰਘ ਦੀ ਮੌਤ ਹੁੰਦੀ ਹੈ ਤੇ ਖੜਕ ਸਿੰਘ ਦੇ ਨਾਲ ਵੀ ਚਾਰ ਰਾਣੀਆਂ ਸਤੀ ਕਰ ਦਿੱਤੀਆਂ ਜਾਂਦੀਆਂ ਨੇ, ਤੇ ਜਿਹੜਾ ਡਾਕਟਰ ਉਹਦਾ ਤੇ ਉਹੀ ਡਾਕਟਰ ਉਹਦਾ। ਖੜਕ ਸਿੰਘ ਦਾ ਸੰਸਕਾਰ ਕਰਕੇ ਆ ਰਹੇ ਨੇ ਤੇ ਕੰਵਰ ਨੌ ਨਿਹਾਲ ਸਿੰਘ ਦੇ ਉੱਪਰ ਕਿਲੇ ਦਾ ਛੱਤਾ ਸੁੱਟ ਦਿੱਤਾ ਜਾਂਦਾ ਹੈ। ਛੱਤਾ ਕੌਣ ਸੁੱਟਦਾ ਹੈ? ਵਿਜੇ ਸਿੰਘ। ਬਰੂਦ ਕੌਣ ਲਾਉਂਦਾ ਹੈ? ਅੰਗਰੇਜ਼ ਡਾਕਟਰ ਗਾਰਡਨਰ, ਜਿਹੜਾ ਤੋਪਖਾਨੇ ਦਾ ਮੁਖੀ ਹੈ। ਤੇ ਇਸ਼ਾਰਾ ਕੌਣ ਕਰਦਾ ਛੱਤਾ ਸੁੱਟ ਦਿਓ? ਧਿਆਨ ਸਿੰਘ ਡੋਗਰਾ। ਤੇ ਉਹਦੇ ਥੱਲੇ ਆ ਕੇ ਜ਼ਖਮੀ ਕੌਣ ਹੁੰਦਾ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ। ਜ਼ਖਮੀ ਹਾਲਤ 'ਚ ਕਿਲੇ 'ਚ ਲਿਜਾਇਆ ਜਾਂਦਾ ਹੈ ਤੇ ਜਦੋਂ ਖਬਰ ਆਉਂਦੀ ਹੈ ਕਿ ਕਿਲੇ ਦੇ ਵਿੱਚ ਮਰ ਚੁੱਕਾ, ਉਹ ਦੋ ਚੀਜ਼ਾਂ ਨੂੰ ਸਮਝਿਓ।
ਚਾਰ ਜਾਣੇ ਉਹਦੀ ਪਾਲਕੀ ਨੂੰ ਚੁੱਕ ਕੇ ਲੈ ਕੇ ਜਾਂਦੇ ਨੇ, ਉਹ ਜ਼ਖਮੀ ਨੇ। ਤੇ ਜਦੋਂ ਜ਼ਖਮੀ ਹੁੰਦਾ, ਉਸ ਸਮੇਂ ਦੀ ਸਾਨੂੰ ਇੱਕ ਕਿਤਾਬ 'ਚ ਗਵਾਹੀ ਮਿਲਦੀ ਕਿ ਸਿਰ ਤੇ ਛੋਟਾ ਜਿਹਾ ਜ਼ਖਮ ਸੀ ਤੇ ਉਹਦੇ ਨਾਲ ਇੱਕ ਸਿੱਕੇ ਜਿੰਨਾ ਖੂਨ ਜੰਮਿਆ ਹੋਇਆ ਸੀ। ਬਾਅਦ ਦੇ ਵਿੱਚ ਜਦੋਂ ਲਾਸ਼ ਮਿਲਦੀ ਹੈ, ਸਾਰਾ ਕਮਰਾ ਖੂਨ ਦੇ ਨਾਲ ਭਰਿਆ ਪਿਆ। ਚਾਰ ਪਹਾੜੀ ਨੌਕਰਾਂ ਨੇ ਉਹਦੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਨੌ ਨਿਹਾਲ ਸਿੰਘ ਨੂੰ ਸ਼ਹੀਦ ਕੀਤਾ। ਇਹ ਫਿਰ ਡਾਕਟਰ ਉੱਥੇ ਸੀ ਹੌਗਨਬਰਗਰ, ਇਹ ਅੰਗਰੇਜ਼ ਡਾਕਟਰ ਉੱਥੇ ਵੀ ਸੀ। ਕੰਵਰ ਨੌ ਨਿਹਾਲ ਸਿੰਘ ਵੀ ਸ਼ਹੀਦ ਕਰ ਦਿੱਤਾ ਗਿਆ, ਮੈਂ ਅਕਾਲ ਚਲਾਣਾ ਤੇ ਨਾ ਕਵਾਂ। ਉਹਦੇ ਤੋਂ ਬਾਅਦ ਕੰਵਰ ਨੌ ਨਿਹਾਲ ਸਿੰਘ ਜਵਾਈ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ। ਸ਼ਾਮ ਸਿੰਘ ਅਟਾਰੀ ਦੀ ਤੇ ਬਾਬਾ ਵੀਰ ਸਿੰਘ ਹੁਣਾਂ ਦੀ ਆਪਸ ਵਿੱਚ ਬਹੁਤ ਨੇੜਤਾ ਸੀ, ਬਹੁਤ ਪਿਆਰ ਸੀ, ਇੰਨਾ ਜ਼ਿਆਦਾ ਪਿਆਰ ਸੀ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਇਹਨਾਂ ਦੇ ਲੰਗਰ ਦੇ ਵਾਸਤੇ ਇੱਕ ਪਿੰਡ ਦੀ ਪੂਰੀ ਜਗੀਰ ਇਹਨਾਂ ਨੂੰ ਜਿਹੜੀ ਹੈ ਉਹ ਭੇਟਾ ਕੀਤੀ ਹੋਈ ਸੀ। ਪਿੰਡ ਦਾ ਨਾਮ ਸ਼ਾਇਦ ਮੁਸਫਾ ਕਰਕੇ ਜਾਂ ਇਵੇਂ ਦਾ ਪਿੰਡ ਆ, ਮੈਂ ਪੜ੍ਹਿਆ ਸੀ ਕਿਤਾਬ ਦੇ ਵਿੱਚ, ਮੈਨੂੰ ਯਾਦ ਨਹੀਂ ਆ ਰਿਹਾ। ਉਸ ਪਿੰਡ ਦੀ ਜਗੀਰ ਜਿਹੜੀ ਹੈ ਉਹ ਲੰਗਰ ਦੇ ਵਾਸਤੇ ਦਿੱਤੀ ਹੋਈ ਹੈ। ਹੋਰ ਤੇ ਹੋਰ ਸ਼ਾਮ ਸਿੰਘ ਅਟਾਰੀ ਨੇ ਇੱਕ ਅਟਾਰੀ ਖਾਨ ਦੇ ਵਿੱਚੋਂ ਖੁਸ਼ਹਾਲ ਸਿੰਘ ਨੂੰ ਕਿਹਾ ਹੋਇਆ ਕਿ ਬਾਬਾ ਵੀਰ ਸਿੰਘ ਹੁਣਾਂ ਨੂੰ ਲੰਗਰ ਤੇ ਰਸਦ ਤੋਂ ਇਲਾਵਾ ਜਿੰਨੇ ਵੀ ਬਰੂਦ ਤੇ ਬਰੂਦ ਦੇ ਨਾਲ ਸੰਬੰਧਿਤ ਹਥਿਆਰਾਂ ਦੀ ਲੋੜ ਪਵੇ ਡੇਰੇ ਪਹੁੰਚਾਉਣੇ ਨੇ। ਉਹ ਕਿਉਂ ਪਹੁੰਚਾਏ ਜਾ ਰਹੇ? ਜੇ ਜੰਗ ਹੀ ਨਹੀਂ ਲੜਨੀ, ਜੇ ਕਹਿਣਾ ਅਸੀਂ ਲੜਨਾ ਹੀ ਨਹੀਂ, ਕਿਉਂ ਪਹੁੰਚਾਏ ਜਾ ਰਹੇ? ਹੋਰ ਥੋੜਾ ਅੱਗੇ ਆ ਜਾਈਏ। ਸ਼ਾਮ ਸਿੰਘ ਅਟਾਰੀ ਦੀ ਬੇਟੀ, ਵੈਸੇ ਇਤਿਹਾਸਕਾਰਾਂ ਦੀ ਰਾਏ ਹੈ ਕਿ ਕੰਵਰ ਨੌ ਨਿਹਾਲ ਸਿੰਘ ਦੇ ਦੋ ਵਿਆਹ ਸੀ, ਇੱਕ ਸਾਹਿਬ ਕੌਰ ਤੇ ਇੱਕ ਧਰਮ ਕੌਰ, ਜਿਨ੍ਹਾਂ ਨੂੰ ਅਸੀਂ ਬੀਬੀ ਨਾਨਕੀ ਕਰਕੇ ਜਾਣਦੇ, ਜਿਹੜੀ ਸ਼ਾਮ ਸਿੰਘ ਅਟਾਰੀ ਦੀ ਬੇਟੀ ਸੀ। ਇਹਨਾਂ ਦੇ ਵਿੱਚੋਂ ਗਰਭਵਤੀ ਸੀ ਉਹਨਾਂ ਦੀ ਪਤਨੀ ਇੱਕ। ਸਾਰੇ ਜਿਹੜੇ ਸਿੱਖ ਪੰਚਾਇਤਾਂ ਤੇ ਪਰਿਵਾਰ ਵਾਲੇ ਸੀ, ਉਹਨਾਂ ਨੇ ਬਹਿ ਕੇ ਫੈਸਲਾ ਕੀਤਾ ਕਿ ਜੇ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਦੀ ਕੁੱਖ ਚੋਂ ਪੁੱਤਰ ਜਨਮ ਲਵੇ, ਰਾਜਾ ਉਹ ਹੋਵੇਗਾ ਤੇ ਖੜਕ ਸਿੰਘ ਦੀ ਘਰਵਾਲੀ ਚੰਦ ਕੌਰ ਜਿਹੜੀ ਹੈ ਉਹ ਸਰਬਰਾਹ ਬਣ ਕੇ ਰਾਜ ਨੂੰ ਸੰਭਾਲੇਗੀ ਤੇ ਪ੍ਰਧਾਨ ਮੰਤਰੀ ਸ਼ੇਰ ਸਿੰਘ, ਕੰਵਰ ਸ਼ੇਰ ਸਿੰਘ ਹੋਵੇਗਾ। ਇਹ ਫੈਸਲਾ ਕਰ ਲਿਆ। ਹੁਣ ਡੋਗਰੇ ਸੋਚਦੇ ਨੇ ਕਿ ਜੇਕਰ ਇਹ ਸਭ ਕੁਝ ਹੋ ਗਿਆ, ਅਸੀਂ ਤੇ ਖੇਡ ਚੋਂ ਬਾਹਰ। ਹੁਣ ਕੀ ਕੀਤਾ ਉਹਨਾਂ ਨੇ? ਆਪਸ ਦੇ ਵਿੱਚ ਇਹਨਾਂ ਦਾ ਖਿਲਾਰਾ ਪਵਾ ਕੇ ਬੀਬੀ ਚੰਦ ਕੌਰ ਨੂੰ 9 ਲੱਖ ਦੀ ਜੰਮੂ ਜਗੀਰ ਦੇ ਦਿੱਤੀ ਤੇ ਚਾਰ ਉੱਥੇ ਆਪਣੀਆਂ ਡੋਗਰਿਆਂ ਨੇ ਨੌਕਰਾਣੀਆਂ ਭੇਜ ਦਿੱਤੀਆਂ, ਆਸੋ, ਬਾਂਦੀ, ਬਦਾਮੋ, ਰੱਤੋ, ਇੱਕ ਦੋ ਨਾਂ ਹੋਰ ਵੀ ਨੇ। ਇੱਕ ਦਿਨ ਬੀਬੀ ਦੁਪਹਿਰੇ ਬੈਠੀ ਸੀ ਤੇ ਇਹਨਾਂ ਨੇ ਚਾਰ ਗੋਲੀਆਂ ਨੇ ਪੱਥਰ ਮਾਰ-ਮਾਰ ਕੇ ਬੀਬੀ ਚੰਦ ਕੌਰ ਦਾ ਸਿਰ ਵੀ ਫੇਹ ਦਿੱਤਾ। ਇਹ ਵੇਖ ਲਓ, ਇਹ ਕੁਛ ਹੋਇਆ। ਤੇ ਬਾਅਦ ਵਿੱਚ ਧਿਆਨ ਸਿੰਘ ਡੋਗਰੇ ਨੇ ਉਹਨਾਂ ਚੌਵਾਂ ਦੇ ਟੁਕੜੇ ਟੁਕੜੇ ਕਰਕੇ ਨਦੀ 'ਚ ਸੁੱਟ ਦਿੱਤੇ, ਕਿਤੇ ਸਬੂਤ ਬਾਹਰ ਨਾ ਆ ਜਾਏ।
ਇੱਧਰ ਜਿਹੜੀ ਕੰਵਰ ਨੌ ਨਿਹਾਲ ਸਿੰਘ ਦੀ ਧਰਮ ਪਤਨੀ ਗਰਭਵਤੀ ਹੈ, ਉਹ ਬੈਠੀ ਹੈ ਇਹ ਸੋਚਾਂ ਲੈ ਕੇ ਕਿ ਮੇਰੀ ਕੁੱਖ ਦੇ ਵਿੱਚੋਂ ਪੁੱਤਰ ਜਨਮ ਲਵੇਗਾ ਤੇ ਉਹ ਪੰਜਾਬ ਦਾ ਬਾਦਸ਼ਾਹ ਬਣੇਗਾ। ਉਹਦੀਆਂ ਗੋਲੀਆਂ ਦੇ ਰਾਹੀਂ ਉਹਨੂੰ ਜ਼ਹਿਰ ਦੇ ਦਿੱਤਾ ਗਿਆ, ਉਹਦਾ ਗਰਭਪਾਤ ਵੀ ਹੋ ਗਿਆ ਤੇ ਉਹ ਵੀ ਦੁਨੀਆ ਤੋਂ ਜਾਂਦੀ ਰਹੀ, ਉਹਨੂੰ ਵੀ ਮਰਵਾ ਦਿੱਤਾ ਗਿਆ। ਤੇ ਉਹਨੂੰ ਜ਼ਹਿਰ ਦੇਣ ਵਾਲੀਆਂ ਵੀ ਦੋ ਗੋਲੀਆਂ ਰਾਵੀ ਦੇ ਕੰਢੇ ਦੇ ਉੱਪਰ ਟੁਕੜੇ ਟੁਕੜੇ ਕਰਕੇ ਦਰਿਆ 'ਚ ਵਹਾ ਦਿੱਤੀਆਂ। ਇਹ ਰਾਜ ਕਿਵੇਂ ਜਾ ਰਿਹਾ? ਸ਼ੇਰ ਸਿੰਘ ਆਪਣੇ ਪੁੱਤਰ ਪ੍ਰਤਾਪ ਸਿੰਘ ਨੂੰ ਲੈ ਕੇ ਬਾਗ ਦੇ ਵਿੱਚ ਬੈਠਾ ਸੀ, ਤੋਂ ਥੋੜਾ ਚਿਰ ਪਹਿਲਾਂ ਦੀ ਘਟਨਾ ਹੈ। ਬਾਗ ਦੇ ਵਿੱਚ ਬੈਠਾ ਸੀ ਤੇ ਸਰਦਾਰ ਲਹਿਣਾ ਸਿੰਘ ਤੇ ਸਰਦਾਰ ਅਜੀਤ ਸਿੰਘ ਚਾਚਾ ਤੇ ਭਤੀਜਾ ਬਨਾਰਸ ਤੋਂ ਆਏ ਨੇ। ਮੇਰੇ ਕੋਲ ਜੇ ਸਬੂਤ ਨਹੀਂ ਜੇ ਹੈਗੇ, ਮੈਂ ਵਿੱਚ ਗੱਲ ਸਾਂਝੀ ਕਰ ਦਿੰਦਾ, ਮੈਂ ਸਬੂਤ ਲੱਭਣ ਦਾ ਯਤਨ ਕਰੂੰਗਾ। ਇਹ ਨਹੀਂ ਕਿ ਮੇਰੇ ਕੋਲ ਹੈ ਨਹੀਂ ਹੈ, ਮੈਂ ਲਾਇਬ੍ਰੇਰੀ ਦੇ ਵਿੱਚ ਰੱਖਿਆ ਕਿਤੇ ਤੇ ਅੱਜ ਮੈਨੂੰ ਪੜ੍ਹਨ ਦਾ ਮੌਕਾ ਨਹੀਂ ਲੱਗਾ। ਸਬੂਤ ਬੜਾ ਅਹਿਮ ਜੀ। ਸਰਦਾਰ ਸ਼ੇਰ ਸਿੰਘ ਮਹਾਰਾਣੀ ਮਹਿਤਾਬ ਕੌਰ ਦਾ ਪੁੱਤਰ, ਸਦਾ ਕੌਰ ਦਾ ਦੋਹਤਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਲਾਹੌਰ ਦੇ ਬਾਹਰ-ਬਾਹਰ ਬਾਗ ਦੇ ਵਿੱਚ ਬੈਠਾ ਹੈ। ਉਸ ਬਾਗ ਦੇ ਵਿੱਚ ਲਹਿਣਾ ਸਿੰਘ ਤੇ ਅਜੀਤ ਸਿੰਘ ਸੰਧਾਵਾਲੀਆ ਰਣਜੀਤ ਸਿੰਘ ਦੇ ਚਚੇਰੇ ਭਰਾ, ਚਾਚੇ ਲੱਗਦੇ ਨੇ। ਆਏ ਨੇ ਇੱਕ ਕਰਾਬੀਨ ਲੈ ਕੇ। ਇੱਕ ਬੰਦੂਕ ਹੁੰਦੀ ਹੈ ਜਿਹ 'ਚੋਂ ਇੱਕ ਗੋਲੀ ਨਿਕਲਦੀ ਹੈ, ਇੱਕ ਤੁਸੀਂ ਪੁਰਾਣਾ ਵੇਖਿਆ ਹੋਣਾ, ਥੋੜਾ ਖੁੱਲੀ ਜਿਹੀ ਮੂੰਹ ਹੁੰਦੀ ਹੈ, ਉਹ 'ਚ ਕਾਫੀ ਗੋਲੀਆਂ ਪਾ ਦਿੰਦੇ ਨੇ, ਉਹਨੂੰ ਕਰਾਬੀਨ ਕਹਿੰਦੇ ਸੀ। ਇਸੇ ਕਰਕੇ ਉਹਦਾ ਬਦਲਿਆ ਨਾਂ ਕਾਰਬਾਈਨ ਆ ਗਿਆ, ਜ਼ਿਆਦਾ ਗੋਲੀਆਂ ਵਾਲਾ ਮੈਗਜ਼ੀਨ ਲੱਗ ਜਾਂਦਾ, ਅਸੀਂ ਕਾਰਬਾਈਨ ਕਹਿਣਾ ਸ਼ੁਰੂ ਕਰਤਾ। ਪੁਰਾਣੇ ਸਮਿਆਂ 'ਚ ਉਹਨੂੰ ਫਾਰਸੀ ਵਾਲੇ ਕਰਾਬੀਨ ਕਹਿੰਦੇ ਸੀ, ਜ਼ਿਆਦਾ ਗੋਲੀਆਂ ਪੈਂਦੇ ਸੀ। ਉਹ ਇੱਕ ਇਸ ਤਰ੍ਹਾਂ ਦੀ ਕਰਾਬੀਨ ਲੈ ਕੇ ਆਇਆ ਤੇ ਆ ਕੇ ਕਹਿੰਦਾ ਹੈ ਕਿ ਮੈਂ ਤੁਹਾਡੇ ਵਾਸਤੇ ਇੱਕ ਤੋਹਫਾ ਲੈ ਕੇ ਆਉਣਾ ਹੈ। ਤੇ ਕਹਿੰਦਾ, ਚਾਚਾ ਜੀ ਆਓ। ਚਾਚਾ ਲੱਗਦਾ ਸੀ, ਬੜੇ ਸਤਿਕਾਰ ਨਾਲ ਕਿਹਾ। ਜਦੋਂ ਚਾਚਾ ਲਾਗੇ ਆਇਆ ਤੇ ਚਾਚੇ ਨੇ ਘੋੜਾ ਦਾਗ ਦਿੱਤਾ ਤੇ ਭਤੀਜਾ ਕੰਵਰ ਸ਼ੇਰ ਸਿੰਘ ਜ਼ਮੀਨ ਤੇ ਮਰਿਆ ਪਿਆ। ਉਹਨਾਂ ਨੂੰ ਵੀ ਮਰਵਾ ਦਿੱਤਾ ਡੋਗਰਿਆਂ ਨੇ, ਇਹ ਕਹਿ ਕੇ ਕਿ ਕੰਵਰ ਸ਼ੇਰ ਸਿੰਘ ਅੰਗਰੇਜ਼ਾਂ ਨਾਲ ਸਮਝੌਤਾ ਕਰ ਰਿਹਾ, ਤੁਹਾਨੂੰ ਮਰਵਾ ਦੇਵੇਗਾ। ਫਿਰ ਉਹਦਾ ਬੜਾ ਪਿਆਰਾ ਪੁੱਤਰ ਬਾਰ-ਬਾਰ ਆਪਣੇ ਬਾਪ ਦੇ ਬਾਹਰ-ਬਾਰ ਬੈਠਾ ਹੋਇਆ ਸੀ, ਟਿੱਕਾ ਪ੍ਰਤਾਪ ਸਿੰਘ, ਇਹਨਾਂ ਉਹਦਾ ਵੀ ਸਿਰ ਵੱਢਿਆ ਤੇ ਨੇਜੇ ਤੇ ਟੰਗ ਲਿਆ। ਫਿਰ ਧਿਆਨ ਸਿੰਘ ਡੋਗਰਾ ਮਾਰਿਆ ਗਿਆ, ਫਿਰ ਗਿਆਨੀ ਗੁਰਮੁਖ ਸਿੰਘ ਮਾਰਿਆ ਗਿਆ। ਤੁਸੀਂ ਵੇਖ ਲਓ ਕਿ ਇੰਨੇ ਥੋੜੇ ਸਮੇਂ ਦੇ ਵਿੱਚ ਕਿੰਨੇ ਜ਼ਿਆਦਾ ਕਤਲੇਆਮ ਹੋਏ। ਹੁਣ ਉਸ ਕਤਲੇਆਮ ਦੇ ਜਿਹੜੇ ਮੁੱਖ ਦੋਸ਼ੀ ਨੇ, ਉਹ ਨੇ ਡੋਗਰੇ। ਡੋਗਰਿਆਂ ਦੇ ਵਿੱਚੋਂ ਮੀਆਂ ਊਧਮ ਸਿੰਘ ਮਾਰਿਆ ਗਿਆ, ਉਹਨਾਂ ਦੇ ਵਿੱਚੋਂ ਧਿਆਨ ਸਿੰਘ ਡੋਗਰਾ ਮਾਰਿਆ ਗਿਆ, ਰਹਿ ਗਿਆ ਧਿਆਨ ਸਿੰਘ ਦਾ ਪੁੱਤਰ ਹੀਰਾ ਸਿੰਘ। ਇੱਕ ਪੰਡਤ ਜੱਲਾ ਜੰਮੂ ਦੇ ਲਾਗੇ ਦਾ ਸੀ, ਰਾਜ ਦੇ ਵਿੱਚ ਇਹਨਾਂ ਨੂੰ ਪੜ੍ਹਾਉਣ ਆਇਆ ਸੀ, ਬਾਅਦ ਵਿੱਚ ਰਾਜ ਦਾ ਮਾਲਕ ਬਣ ਕੇ ਬਹਿ ਗਿਆ। ਇਹਨਾਂ ਨੇ ਬਹੁਤ ਸਾਰਾ ਰਣਜੀਤ ਸਿੰਘ ਦਾ ਹੀਰੇ ਜਵਾਹਰਾਤ ਜਿਹੜੇ ਸੀ ਉਹ ਜੰਮੂ ਲੈ ਗਏ। ਆ ਜਿਹੜੇ ਅੱਜ ਜੰਮੂ ਕਸ਼ਮੀਰ ਦੀ ਗੱਲ ਕਰਦੇ ਨੇ, ਧਾਰਾ 370 ਹਟਾਈ ਹੈ, ਇਹ ਜੰਮੂ ਤੋਂ ਲੈ ਕੇ ਤੇ ਤਿੱਬਤ ਤੱਕ ਦਾ ਇਲਾਕਾ ਇਹ ਸਾਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ।
ਚੀਨ ਨੇ ਇੱਕ ਸੜਕ ਕੱਢਣੀ ਹੈ ਜਿਹਨੂੰ ਸੀਪੈਕ ਕਿਹਾ ਜਾਂਦਾ, ਚਾਈਨਾ ਪਾਕ ਇਕਨੋਮਿਕ ਕੋਰੀਡੋਰ। ਉਹ ਸੜਕ ਦੇ ਨਾਲ ਉਹਨਾਂ ਨੇ ਤਕਰੀਬਨ ਸਾਰਾ ਸੜਕੀ ਵਪਾਰ ਕਰਨਾ ਪਾਕਿਸਤਾਨ ਦੇ ਰਸਤੇ, ਪਾਕਿਸਤਾਨ ਤੋਂ ਅਫਗਾਨਿਸਤਾਨ, ਈਰਾਨ ਤੇ ਅੱਗੋਂ ਯੂਰਪ, ਜਿਹਨੂੰ ਪਹਿਲਾਂ ਸਿਲਕ ਰੂਟ ਕਿਹਾ ਜਾਂਦਾ ਸੀ। ਜਦੋਂ ਗਿਲਗਿਟ, ਜਿਹੜਾ ਇਹ ਵਾਲਾ ਇਲਾਕਾ, ਪਹਾੜੀ ਇਲਾਕਾ, ਜਦੋਂ ਉੱਥੋਂ ਦੇ ਲੋਕਾਂ ਦੀ ਜ਼ਮੀਨ ਅਕਵਾਇਰ ਕੀਤੀ ਨਾ ਸੜਕ ਦੇ ਵਾਸਤੇ, ਤੇ ਲੋਕਾਂ ਨੇ ਕਿਹਾ ਸਾਨੂੰ ਮੁਆਵਜ਼ਾ ਦਿਓ, ਸਾਡੀ ਜ਼ਮੀਨ ਸੜਕ 'ਚ ਆਈ ਹੈ, ਸਾਨੂੰ ਪੈਸੇ ਦਿਓ, ਅਸੀਂ ਵੀ ਇੱਥੇ ਲੈਂਦੇ ਹਾਂ, ਮਿਲਦੇ ਵੀ ਨੇ। ਉਹਨਾਂ ਕਿਹਾ ਮੁਆਵਜ਼ਾ ਦਿਓ, ਉਹਨਾਂ ਕਿਹਾ ਕਾਗਜ਼ ਦਿਓ। ਜਦੋਂ ਜ਼ਮੀਨ ਦੀਆਂ ਜਮ੍ਹਾਂਬੰਦੀਆਂ ਤੇ ਜ਼ਰਾਇਤੀ ਰਿਕਾਰਡ ਸਾਰਾ ਫੋਲਿਆ, ਉਹਦੇ 'ਚ ਲਿਖਿਆ ਕਾਸ਼ਤਕਾਰ ਵਲੀ ਮੁਹੰਮਦ ਤੇ ਮਲਕੀਅਤ ਸਰਕਾਰੇ ਖਾਲਸਾ। ਉਹ ਸਾਰੇ ਕਾਗਜ਼ਾਤ ਜ਼ਮੀਨ ਦੇ ਅਜੇ ਵੀ ਤੁਹਾਡੇ ਰਾਜੇ ਦੇ ਨਾਮ। ਇਹ ਸਾਰਾ ਇਲਾਕਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀ, ਇਹ ਸਾਰਾ ਇਲਾਕਾ ਇਸੇ ਹੀ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚੋਂ ਚੋਰੀ ਖੜੇ ਹੋਏ ਤਕਰੀਬਨ 70 ਲੱਖ ਰੁਪਈਏ ਦੇ ਨਾਲ ਅੰਗਰੇਜ਼ਾਂ ਦੇ ਕੋਲੋਂ ਡੋਗਰਿਆਂ ਨੇ ਖਰੀਦਿਆ, ਜਿੱਥੇ ਅੱਜ ਧਾਰਾ 370 ਹਟੀ ਹੈ। ਇਹ ਸਾਰੇ ਇਲਾਕੇ ਦੇ ਮਾਲਕ ਤੁਸੀਂ ਸੀ, ਤੁਹਾਡੇ ਵਡੇਰੇ ਉੱਥੋਂ ਦੇ ਮਾਲਕ ਸੀ। ਇਹ ਸਾਡਾ ਇਲਾਕਾ ਸੀ ਜਿਹੜਾ ਅੰਗਰੇਜ਼ਾਂ ਦੇ ਕੋਲੋਂ ਡੋਗਰਿਆਂ ਨੇ ਖਰੀਦਿਆ ਤੇ ਪੈਸੇ ਵੀ ਸਾਡੇ ਜਿਹੜੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਰਾਜ ਦੇ ਕੋਲੋਂ ਗਏ। ਹੁਣ ਰਹਿ ਗਏ ਨੇ ਕੁਝ ਚੰਗੇ ਬੰਦੇ ਜਿਨ੍ਹਾਂ ਨੂੰ ਇਹ ਸੋਝੀ ਆ ਗਈ ਹੈ, ਜਿਨ੍ਹਾਂ ਨੂੰ ਇਹ ਸੋਝੀ ਆ ਗਈ ਹੈ ਕਿ ਸਭ ਕੁਝ ਡੋਗਰੇ ਬਰਬਾਦ ਕਰ ਰਹੇ ਨੇ ਤੇ ਡੋਗਰਿਆਂ ਨੂੰ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਰਹਿ ਗਿਆ ਕੇਵਲ ਇੱਕ ਹੀਰਾ ਸਿੰਘ ਡੋਗਰਾ। ਇੱਧਰ ਸਰਦਾਰ ਸ਼ਾਮ ਸਿੰਘ ਅਟਾਰੀ ਵੀ ਇਹੀ ਸੋਚ ਰਹੇ ਨੇ, ਬੇਸ਼ੱਕ ਉਹ ਸਦਮੇ ਦੇ ਵਿੱਚ ਵੀ ਨੇ, ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ, ਜਵਾਈ ਮਾਰਿਆ ਗਿਆ, ਜਵਾਈ ਦਾ ਬਾਪ ਮਾਰਿਆ ਗਿਆ ਕੁੜਮ, ਅੱਗੋਂ ਉਹਦੀ ਪਤਨੀ ਮਾਰੀ ਗਈ, ਉਦੋਂ ਉਹਨਾਂ ਦਾ ਦੋਸਤ ਰਣਜੀਤ ਸਿੰਘ ਮਾਰਿਆ ਗਿਆ, ਕਿੰਨਾ ਪਰਿਵਾਰ ਦਾ ਨੁਕਸਾਨ ਹੈ, ਥੋੜ੍ਹੇ ਸਦਮੇ ਵਿੱਚ ਵੀ ਨੇ। ਉਹਦੇ ਬਾਵਜੂਦ ਵੀ ਉਹ ਬਾਬਾ ਵੀਰ ਸਿੰਘ ਜੀ ਹੋਣਾਂ ਦੇ ਨਾਲ ਸੰਪਰਕ ਦੇ ਵਿੱਚ ਨੇ। ਸੰਪਰਕ ਦਾ ਇੱਥੋਂ ਪਤਾ ਲੱਗਦਾ ਹੈ ਕਿ ਇਸ ਜੰਗ ਤੋਂ ਕੁਝ ਦਿਨ ਪਹਿਲਾਂ ਸ਼ਾਮ ਸਿੰਘ ਅਟਾਰੀ ਨੇ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਵਾਸਤੇ ਇੱਕ ਹਾਥੀ ਭੇਜਿਆ, ਚਾਂਦੀ ਦੇ ਹੌਦੇ ਵਾਲਾ ਇੱਕ ਹਾਥੀ ਭੇਜਿਆ। ਇਹਦਾ ਮਤਲਬ ਆਪਸ 'ਚ ਸੰਬੰਧ ਬਹੁਤ ਚੰਗੇ ਸੀ। ਹੁਣ ਇਹ ਸੰਬੰਧ ਕਿਉਂ ਬਣ ਰਹੇ ਨੇ? ਇਹ ਸੰਬੰਧ ਇਸ ਕਰਕੇ ਬਣ ਰਹੇ ਨੇ ਕਿ ਇਸ ਡੇਰੇ ਦੇ ਵਿੱਚੋਂ ਜਾਂ ਬਾਬਾ ਜੀ ਜਿੱਥੇ ਨਿਵਾਸ ਕਰ ਰਹੇ ਨੇ, ਜਿਹੜਾ ਪਹਿਲਾ ਸੀ ਨੌਰੰਗਾਬਾਦ ਵਾਲਾ, ਇਸ ਡੇਰੇ ਦੇ ਵਿੱਚ ਅਸੀਂ ਉਹ ਲੋਕ ਇਕੱਠੇ ਹੋਈਏ ਜਿਹੜੇ ਸੱਚਮੁੱਚ ਅੰਗਰੇਜ਼ਾਂ ਦੇ ਖਿਲਾਫ ਹੈ। ਹੁਣ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਸ਼ੇਰ ਸਿੰਘ ਮਾਰਿਆ ਸੀ, ਉਹ ਜੀਤ ਸਿੰਘ ਤੇ ਲਹਿਣਾ ਸਿੰਘ ਵੀ ਮਾਰੇ ਗਏ ਲਾਹੌਰ ਕਿਲ੍ਹੇ ਦੇ ਵਿੱਚ, ਸ਼ੇਰ ਸਿੰਘ ਦੀਆਂ ਫੌਜਾਂ ਦਾ ਮੁਕਾਬਲਾ ਕਰਦੇ ਉਹ ਵੀ ਮਾਰੇ ਗਏ। ਹੁਣ ਰਹਿ ਗਿਆ ਉਹਨਾਂ ਦੇ ਵਿੱਚੋਂ ਅਤਰ ਸਿੰਘ ਸੰਧਾਵਾਲੀਆ, ਉਹ ਉਦੋਂ ਪੰਜਾਬ ਤੋਂ ਬਾਹਰ ਹੈ।
ਤੇ ਇਸ ਡੇਰੇ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਦਾ ਪੁੱਤਰ ਜਵਾਹਰ ਸਿੰਘ ਨਲੂਆ ਆ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਦਇਆ ਕੌਰ ਦੇ ਦੋ ਪੁੱਤਰ ਕੰਵਰ ਪਸ਼ੌਰਾ ਸਿੰਘ ਤੇ ਕੰਵਰ ਕਸ਼ਮੀਰਾ ਸਿੰਘ ਆ ਗਏ। ਬੜੇ ਉਹ ਚਾਹੁੰਦੇ ਸੀ ਕਿ ਰਾਜ ਨੂੰ ਕਿਸੇ ਤਰ੍ਹਾਂ ਬਚਾਇਆ ਜਾਵੇ। ਹਰੀ ਸਿੰਘ ਨਲੂਏ ਦਾ ਬੇਟਾ ਬੜਾ ਇਮਾਨਦਾਰ ਸੀ, ਰਾਜ ਨੂੰ ਬਚਾਇਆ ਜਾਏ। ਬੜਾ ਵਧੀਆ ਯੋਧਾ ਸੀ ਸਰਦਾਰ ਚੰਦਾ ਸਿੰਘ ਪੱਟੀ ਵਾਲਾ, ਉਹ ਆ ਗਿਆ। ਸਰਦਾਰ ਅਮਰ ਸਿੰਘ ਖੇਮਕਰਨ ਵਾਲਾ ਆ ਗਿਆ। ਦੀਵਾਨ ਵਿਸਾਖਾ ਸਿੰਘ ਰਣਜੀਤ ਸਿੰਘ ਦੇ ਬਹੁਤ ਨੇੜੇ ਹੁੰਦਾ ਸੀ, ਉਹ ਆ ਗਿਆ। ਇਹ ਸਾਰੇ ਚੰਗੇ ਜਰਨੈਲ ਜਿਹੜੇ ਨੇ, ਇਹ ਬਾਬਾ ਵੀਰ ਸਿੰਘ ਦੇ ਕੋਲ ਨੇ। ਗੱਲ ਕੀ ਬਣਾਈ ਜਾਂਦੀ ਸਾਡੇ ਮਨ ਦੇ ਵਿੱਚ ਕਿ ਇਹਨਾਂ ਸਾਰਿਆਂ ਨੇ ਦੁਖੀ ਹੋ ਕੇ ਬਾਬਾ ਜੀ ਦੇ ਡੇਰੇ 'ਚ ਸ਼ਰਨ ਲੈ ਲਈ। ਨਹੀਂ, ਸ਼ਰਨ ਨਹੀਂ ਲਈ। ਰਾਜ ਦੁਬਾਰਾ ਕਿਵੇਂ ਪ੍ਰਾਪਤ ਕਰਨਾ ਹੈ, ਉਹਦੇ ਵਾਸਤੇ ਬਕਾਇਦਾ ਤੌਰ ਦੇ ਉੱਪਰ ਸਲਾਹ ਮਸ਼ਵਰਾ ਕੀਤਾ ਜਾ ਰਿਹਾ। ਹੁਣ ਇਸ ਗੱਲ ਦਾ ਪਤਾ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਨੂੰ ਵੀ ਲੱਗ ਗਿਆ। ਹੀਰਾ ਸਿੰਘ ਜਿਹੜਾ ਹੈ, ਉਹਨੇ ਗੱਲ ਕੀਤੀ ਜੱਲੇ ਪੰਡਤ ਦੇ ਨਾਲ ਤੇ ਨਾਲ ਕੀਤੀ ਗੁਲਾਬ ਸਿੰਘ ਮਨਿਆਲੇ ਦੇ ਨਾਲ, ਨਾਲ ਉਹਦਾ ਇੱਕ ਲਾਭ ਸਿੰਘ ਡੋਗਰਾ ਸੀ। ਇਹਨਾਂ ਚਾਰ ਜਣਿਆਂ ਸਲਾਹ ਕੀਤੀ ਕਿ ਹੁਣ ਇਹ ਕਹਾਣੀ ਤਾਂ ਖਤਮ ਹੁੰਦੀ ਹੈ ਜੇ ਤੇ ਵੀਰ ਸਿੰਘ ਦੇ ਡੇਰੇ ਤੇ ਹਮਲਾ ਕਰਕੇ ਜਵਾਹਰ ਸਿੰਘ, ਕਸ਼ਮੀਰਾ ਸਿੰਘ ਤੇ ਪਸ਼ੌਰਾ ਸਿੰਘ ਨੂੰ ਮਾਰ ਦਿੰਨੇ ਆ ਤੇ ਅਤਰ ਸਿੰਘ ਅਜੇ ਜਿਉਂਦਾ ਹੈ। ਅਤਰ ਸਿੰਘ ਦੁਬਾਰਾ ਆ ਗਿਆ ਤੇ ਇਹਨਾਂ ਦੇ ਕਤਲ ਤੋਂ ਬਾਅਦ ਫੌਜਾਂ ਦੇ ਵਿੱਚ ਗੁੱਸਾ ਬੜਾ ਹੋਣਾ ਹੈ ਕਿ ਬਾਬੇ ਨੂੰ ਮਾਰ ਦਿੱਤਾ ਹੈ। ਅਤਰ ਸਿੰਘ ਨੇ ਜਿਹੜੀ ਆ ਫੌਜ ਦੀ ਕਮਾਂਡ ਸੰਭਾਲ ਲੈਣੀ ਹੈ, ਰਾਜ ਹੱਥੋਂ ਜਾਂਦਾ ਰਹਿਣਾ। ਇਸ ਕਰਕੇ ਕੀਤਾ ਕੀ ਜਾਵੇ, ਅਤਰ ਸਿੰਘ ਨੂੰ ਕਿਸੇ ਤਰ੍ਹਾਂ ਬੁਲਾਇਆ ਜਾਵੇ। ਹੁਣ ਦੋ ਖੇਡਾਂ ਖੇਡੀਆਂ ਗਈਆਂ। ਇੱਕ ਤਾਂ ਅਤਰ ਸਿੰਘ ਨੂੰ ਚਿੱਠੀ ਲਿਖੀ ਗਈ, ਨਕਲੀ ਚਿੱਠੀਆਂ, ਜਿਨ੍ਹਾਂ ਦੇ ਚ ਇੱਕ ਚਿੱਠੀ ਬਾਬਾ ਜੀ ਦੇ ਨਾਮ ਤੇ, ਇੱਕ ਚਿੱਠੀ ਮਹਿਤਾਬ ਸਿੰਘ ਮਜੀਠੀਏ ਦੇ ਵੱਲੋਂ, ਇੱਕ ਚਿੱਠੀ ਹੀਰਾ ਸਿੰਘ ਵੱਲੋਂ ਆਪਣੇ ਵੱਲੋਂ, ਇੱਕ ਗੁਲਾਬ ਸਿੰਘ ਪਹੂਵਿੰਡੀਏ ਦੇ ਵੱਲੋਂ। ਇਹ ਚਿੱਠੀਆਂ ਲਿਖੀਆਂ ਅਤਰ ਸਿੰਘ ਸੰਧਾਵਾਲੀਏ ਨੇ ਕਿ ਤੂੰ ਵਾਪਸ ਆ ਜਾ ਰਾਜ ਦੇ ਵਿੱਚ, ਤੈਨੂੰ ਅਸੀਂ ਕੁਝ ਨਹੀਂ ਕਵਾਂਗੇ, ਪਿੱਛੇ ਜੋ ਹੋ ਗਿਆ ਹੋ ਗਿਆ, ਤੈਨੂੰ ਅਸੀਂ ਕੁਝ ਨਹੀਂ ਕਵਾਂਗੇ। ਪਰ ਜਦੋਂ ਉਹਨੇ ਬਾਬਾ ਜੀ ਵਾਲੀ ਚਿੱਠੀ ਪੜ੍ਹੀ, ਉਹਨੇ ਸੋਚਿਆ ਕਿ ਲਾਹੌਰ ਜਾਣ ਦੇ ਨਾਲੋਂ ਮੈਨੂੰ ਬਾਬਾ ਜੀ ਦੇ ਕੋਲ ਜਾਣਾ ਚਾਹੀਦਾ। ਉਹ ਇੱਧਰ ਨੂੰ ਚੱਲ ਪਿਆ ਤੇ ਇਹਨਾਂ ਦੇ ਆਉਣ ਤੋਂ ਪਹਿਲਾਂ ਹੁਣ ਫੌਜ ਦੇ ਵਿੱਚ ਫੌਜ ਦੇ ਪੰਚਾਂ ਦੇ ਰਾਹੀਂ ਦੋ ਗੱਲਾਂ ਫੈਲਾ ਦਿੱਤੀਆਂ ਗਈਆਂ। ਅਤਰ ਸਿੰਘ ਸੰਧਾਵਾਲੀਆ ਜਿਹੜਾ ਉਹ ਅੰਗਰੇਜ਼ਾਂ ਦੇ ਨਾਲ ਗੱਲਬਾਤ ਕਰਕੇ ਆਇਆ, ਉਸ ਗੱਲਬਾਤ ਦੇ ਵਿੱਚ ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਵੀ ਸ਼ਾਮਲ ਨੇ ਤੇ ਇਹ ਸਾਰੇ ਹੁਣ ਅੰਗਰੇਜ਼ਾਂ ਦੇ ਨਾਲ ਰਲ ਕੇ ਸਾਨੂੰ ਮਾਰ ਕੇ ਰਣਜੀਤ ਸਿੰਘ ਦਾ ਰਾਜ ਅੰਗਰੇਜ਼ਾਂ ਨੂੰ ਦੇ ਦੇਣਗੇ। ਫੌਜ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਗਈ। ਹੁਣ ਦੋ ਗੱਲਾਂ ਸਾਹਮਣੇ ਚੱਲ ਰਹੀਆਂ ਨੇ। ਬਾਬਾ ਜੀ ਦੇ ਡੇਰੇ ਦੇ ਵਿੱਚ ਜਿਹੜੇ ਸਿੱਖ ਕੌਮ ਦੇ ਪੰਥਕ ਹਿਤੈਸ਼ੀ ਬੈਠੇ ਨੇ, ਉਹ ਵਿਚਾਰ ਕਰ ਰਹੇ ਨੇ ਕਿ ਰਾਜ ਲਿਆ ਕਿਵੇਂ ਜਾਵੇ। ਜਿਹੜੇ ਲਾਹੌਰ ਦੇ ਵਿੱਚ ਡੋਗਰੇ ਬੈਠੇ ਨੇ ਤੇ ਉਹਨਾਂ ਨੂੰ ਵੀ ਕੁਝ ਸਿੱਖ ਸਾਥ ਦੇ ਰਹੇ ਨੇ ਜਿਹੜੇ ਉਹਨਾਂ ਦੀਆਂ ਗੱਲਾਂ 'ਚ ਆ ਗਏ। ਮਹਿਤਾਬ ਸਿੰਘ ਮਜੀਠੀਆ ਉਦੋਂ ਉਹਨਾਂ ਦੇ ਨਾਲ ਹੈ, ਮੇਵਾ ਸਿੰਘ ਮਜੀਠੀਆ ਬਾਅਦ 'ਚ ਸ਼ਹੀਦ ਹੁੰਦੇ ਨੇ, ਉਦੋਂ ਉਹਨਾਂ ਦੇ ਨਾਲ ਹੈ, ਕਾਹਨ ਸਿੰਘ ਮਾਨ ਦੇ ਪਰਿਵਾਰ ਦੇ ਵਿੱਚੋਂ ਗੁਲਾਬ ਸਿੰਘ ਪਹੂਵਿੰਡੀਆ, ਇਹਦੇ ਤੋਂ ਇਲਾਵਾ ਮੋਕਲਾਂ ਵਾਲਾ ਪਰਿਵਾਰ, ਫਿਰ ਅਤਰ ਸਿੰਘ ਕਾਲਾਵਾਲੀਆ ਦਾ ਪਰਿਵਾਰ, ਇਹ ਸਾਰੇ ਉਦੋਂ ਉਹਨਾਂ ਦੇ ਨਾਲ ਨੇ।
ਕਾਹਦੇ ਕਰਕੇ ਨਾਲ ਨੇ? ਉਹ ਸੋਚਦੇ ਨੇ ਕਿ ਸ਼ਾਇਦ ਬਾਬਾ ਜੀ ਅੰਗਰੇਜ਼ਾਂ ਨਾਲ ਰਲ ਗਏ, ਪਰ ਵਿਸ਼ਵਾਸ ਨਹੀਂ ਆ ਰਿਹਾ। ਹੁਣ ਦੋ ਗੱਲਾਂ। ਅਤਰ ਸਿੰਘ ਸੰਧਾਵਾਲੀਆ ਜਦੋਂ ਬਾਬਾ ਜੀ ਦੇ ਕੋਲ ਆਉਂਦਾ ਹੈ, ਜਦੋਂ ਬਾਬਾ ਜੀ ਦੇ ਕੋਲ ਉਹ ਪਾਰ ਕਰਕੇ ਆਉਂਦਾ ਹੈ ਨਾ ਦਰਿਆ ਦਾ ਪੁਲ, ਤੇ ਅਜੇ ਉਹ ਬੇੜੀ ਦੇ ਵਿੱਚ ਹੈ, ਤੇ ਬਾਬਾ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ, ਆਪਣੇ ਕੁਨਬੇ ਨੂੰ ਲੈ ਜਾ ਤੇ ਜਾ ਚਲਾ ਜਾ। ਇਹ ਗੱਲ ਕਿਉਂ ਕਹੀ? ਇਸ ਗੱਲ ਨੂੰ ਸਮਝਣਾ ਪਿਓ। ਇਹ ਗੱਲਾਂ ਤੇ ਇਤਿਹਾਸਕਾਰੀ ਦੀਆਂ, ਇਸ ਤਰ੍ਹਾਂ ਕਥਾ ਚ ਕਰਨ ਵਾਲੀਆਂ ਨਹੀਂ ਹੈਗੀਆਂ, ਪਰ ਅਸੀਂ ਸਮਝਣਾ ਜ਼ਰੂਰ ਹੈ। ਬਾਬਾ ਜੀ ਨੂੰ ਕਹਿੰਦੇ ਨੇ, ਅਤਰ ਸਿਆਂ, ਜਿਹੜੇ ਤੇਰੇ ਬੰਦੇ ਹੈਗੇ ਨੇ ਉਹਨਾਂ ਨੂੰ ਆਪਣੀ ਬੇੜੀ 'ਚ ਲੱਦ ਤੇ ਜਾ ਕਿਤੇ ਚਲਾ ਜਾ। ਕਹਿੰਦਾ, ਕਿੱਥੇ ਜਾਵਾਂ? ਕਹਿੰਦੇ, ਅੰਗਰੇਜ਼ਾਂ ਕੋਲ ਸ਼ਰਨ ਲੈ ਲਾ। ਉਹਦਾ ਕਾਰਨ ਕੀ? ਉਹਦੇ ਉੱਪਰ ਉਦੋਂ ਨਾਮ ਲੱਗ ਚੁੱਕਾ ਸੀ ਕਿ ਅਤਰ ਸਿੰਘ ਅੰਗਰੇਜ਼ਾਂ ਨੂੰ ਮਿਲ ਕੇ ਆ ਰਿਹਾ, ਪਰ ਬਾਬਾ ਜੀ ਨਹੀਂ ਸੀ ਮਿਲੇ। ਹੁਣ ਉਹ ਵੀ ਮਿਲਿਆ ਨਹੀਂ ਹੈ, ਬਦਨਾਮ ਕੀਤਾ ਜਾ ਰਿਹਾ, ਤੇ ਉਹ ਬਾਬਾ ਜੀ ਨੂੰ ਕੀ ਕਹਿੰਦਾ? ਕਹਿੰਦਾ ਜੀ, ਜਿੱਥੇ ਮਰਜ਼ੀ ਜੋ ਕਰਨਾ ਕਰ ਦਿਓ, ਮੈਂ ਤੇ ਆਪਣਾ ਸਿਰ ਤੁਹਾਨੂੰ ਦੇ ਦਿੱਤਾ। ਬਾਬਾ ਜੀ ਨੂੰ ਤਾਂ ਸਪਸ਼ਟ ਹੋ ਗਿਆ। ਬਾਬਾ ਜੀ ਦੇ ਸ਼ਬਦ ਪਤਾ ਕੀ ਆ? ਜੇ ਤੂੰ ਆਪਣਾ ਸਿਰ ਸਾਨੂੰ ਦੇ ਦਿੱਤਾ ਤਾਂ ਫਿਰ ਅਸੀਂ ਆਪਣਾ ਪੰਥ ਨੂੰ ਦੇ ਦਿੱਤਾ।